ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜਾ ਕਿ ਕੁਐਸਚਨ ਕਰਾਂਗੇ ਵਾਕੰਸ਼। ਵਾਕੰਸ਼ ਕੀ ਹੁੰਦਾ ਤੇ ਕਿੰਨੇ ਪ੍ਰਕਾਰ ਦਾ ਹੁੰਦਾ, ਜਾਂ ਵਾਕੰਸ਼ ਦੀ ਪਰਿਭਾਸ਼ਾ ਦਿੰਦੇ ਹੋਏ ਇਸ ਦੀਆਂ ਕਿਸਮਾਂ ਬਾਰੇ ਜਾਣਕਾਰੀ ਦੇਣੀ ਹੈ। ਤੇ ਸਟੂਡੈਂਟਸ ਆਪਾਂ ਨੇ ਜਿਹੜੇ ਕਿ ਬਾਕੀ ਤੁਹਾਡਾ ਪੰਜਾਬੀ ਵਿਆਕਰਨ ਦੇ ਸਾਰੇ ਟੌਪਿਕ, ਗੁਰਮੁਖੀ ਲਿਪੀ, ਗੁਰਮੁਖੀ ਲਿਪੀ ਦੇ ਵਿਸ਼ੇਸ਼ਤਾਵਾਂ, ਜਨਮ ਤੇ ਵਿਕਾਸ ਤੇ ਕਿਰਿਆ ਵਿਸ਼ੇਸ਼ਣ, ਨਾਂਵ ਵਾਕੰਸ਼, ਠੀਕ ਹੈ, ਤੇ ਸਕਰਮਕ ਕਰਮਕ ਕਿਰਿਆ ਕੀ, ਸਾਰੇ ਟੌਪਿਕ ਅਪਲੋਡ ਕਰ ਰੱਖੇ ਨੇ, ਤੁਸੀਂ ਵਾਚ ਕਰ ਸਕਦੇ ਹੋ। ਹਾਂਜੀ, ਇਸ ਵੀਡੀਓ ਦੇ ਵਿੱਚ ਹੁਣ ਆਪਾਂ ਕਰਾਂਗੇ ਵਾਕੰਸ਼। ਸਭ ਤੋਂ ਪਹਿਲਾਂ ਤਾਂ ਜਾਣ ਪਛਾਣ। ਵਾਕ ਦੇ ਵਿੱਚ ਜਿਹੜਾ ਵਾਕੰਸ਼ ਆ ਉਹ ਸ਼ਬਦ ਸਮੂਹ ਹੁੰਦਾ। ਵਾਕ ਦੇ ਵਿੱਚ ਜਿਹੜਾ ਵਾਕੰਸ਼ ਆ ਉਹ ਕੀ ਹੁੰਦਾ? ਸ਼ਬਦ ਸਮੂਹ ਹੁੰਦਾ। ਤੇ ਇਹ ਸ਼ਬਦ ਸਮੂਹ ਵਾਕ ਦੇ ਵਿੱਚ ਇੱਕ ਇਕਾਈ ਦੇ ਵਜੋਂ ਕੰਮ ਕਰਦੇ ਨੇ। ਵਾਕੰਸ਼ ਵਾਕ ਦੇ ਵਿੱਚ ਸ਼ਬਦ ਤੋਂ ਵੱਡਾ ਹੁੰਦਾ। ਵਾਕੰਸ਼ ਕੀ ਆ? ਵਾਕ ਦੇ ਵਿੱਚ ਸ਼ਬਦ ਤੋਂ ਵੱਡਾ ਹੁੰਦਾ, ਉਪਵਾਕ ਤੋਂ ਛੋਟਾ ਹੁੰਦਾ। ਵਾਕੰਸ਼ ਆ ਜਿਹੜਾ ਵਾਕ ਦੇ ਵਿੱਚ ਸ਼ਬਦ ਤੋਂ ਵੱਡਾ ਹੁੰਦਾ ਤੇ ਜਿਹੜਾ ਉਪਵਾਕ ਉਹ ਤੋਂ ਛੋਟਾ ਹੁੰਦਾ। ਮਤਲਬ ਕਿ ਇਹਦੀ ਪੋਜੀਸ਼ਨ ਆਹ ਵਾਲੀ ਬਣਦੀ ਹੈ ਰਜੇ। ਸਭ ਤੋਂ ਪਹਿਲਾਂ ਜਿਹੜਾ ਵਾਕ ਆ, ਵਾਕ ਆਪਾਂ ਕਹਿ ਸਕਦੇ ਹਾਂ ਭਾਸ਼ਾ, ਭਾਸ਼ਾ ਦੀ ਸਭ ਤੋਂ ਵੱਡੀ ਇਕਾਈ ਹੁੰਦੀ ਹੈ ਵਾਕ ਤੇ ਛੋਟੀ ਇਕਾਈ ਹੋ ਗਈ ਭਾਵੰਸ਼। ਭਾਵੰਸ਼ ਤੋਂ ਕੀ ਬਣਦੇ ਨੇ? ਸ਼ਬਦ, ਠੀਕ ਹੈ। ਸ਼ਬਦਾਂ ਨੂੰ ਜੋੜ ਕੇ ਆਪਾਂ ਬਣਾਉਂਦੇ ਹਾਂ ਵਾਕੰਸ਼, ਵਾਕੰਸ਼ਾਂ ਨੂੰ ਜੋੜ ਕੇ ਆਪਾਂ ਬਣਾਉਂਦੇ ਹਾਂ ਉਪਵਾਕ, ਉਪਵਾਕਾਂ ਨੂੰ ਜੋੜ ਕੇ ਆਪਾਂ ਕੀ ਬਣਾ ਦਿੰਦੇ ਹਾਂ? ਵਾਕ। ਤਾਂ ਆਪਾਂ ਕਹਿ ਸਕਦੇ ਜਿਹੜਾ ਵਾਕੰਸ਼ ਹੈ ਇਹ ਉਪਵਾਕ ਤੋਂ ਤਾਂ ਛੋਟਾ ਹੋ ਗਿਆ, ਸ਼ਬਦ ਤੋਂ ਵੱਡਾ, ਠੀਕ ਹੈ। ਇਹੀ ਲਾਈਨ ਲਿਖੀ ਹੋਈ ਆ ਵੀ ਜਿਹੜਾ ਵਾਕੰਸ਼ ਹੈ ਉਹ ਸ਼ਬਦ ਤੋਂ ਵੱਡਾ, ਉਪਵਾਕ ਤੋਂ ਛੋਟਾ, ਠੀਕ ਹੈ। ਵਾਕ ਵਿਚਲੇ ਜਿਹੜਾ ਨਾਮ, ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ, ਵਿਸਮਿਕ, ਇਹ ਸਾਰੇ ਕੀ ਹੁੰਦੇ ਨੇ? ਵਾਕੰਸ਼ ਹੁੰਦੇ ਨੇ। ਵਾਕ ਦੇ ਵਿੱਚ ਜਿਹੜੇ ਵਰਤੇ ਜਾਂਦੇ ਨੇ ਨਾਮ, ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ ਜਾਂ ਸੰਬੰਧਕ, ਯੋਜਕ, ਵਿਸਮਿਕ, ਇਹ ਸਾਰੇ ਕੀ ਨੇ? ਵਾਕੰਸ਼ ਨੇ। ਤੇ ਇਹ ਵਾਕ ਦੇ ਵਿੱਚ ਇੱਕ ਵਿਆਕਰਨਿਕ ਵਰਗ ਹੁੰਦੇ ਨੇ। ਹਾਂਜੀ, ਪਰਿਭਾਸ਼ਾ ਅੱਗੇ। ਹਾਂਜੀ, ਪਰਿਭਾਸ਼ਾ ਵਾਕ ਦੇ ਵਿੱਚ ਵਰਤੇ ਗਏ ਵਿਆਕਰਨਿਕ ਵਰਗ। ਵਾਕ ਦੇ ਵਿੱਚ ਵਰਤੇ ਗਏ ਵਿਆਕਰਨਿਕ ਵਰਗ ਨਾਮ, ਪੜਨਾਮ, ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ, ਵਿਸਮਿਕ, ਇਹਦੇ ਸੂਚਕ ਸ਼ਬਦ ਜਾਂ ਸ਼ਬਦ ਸਮੂਹ ਨੂੰ ਆਪਾਂ ਕੀ ਕਹਿੰਦੇ ਹਾਂ? ਵਾਕੰਸ਼ ਕਹਿੰਦੇ ਹਾਂ। ਵਾਕ ਦੇ ਵਿੱਚ ਵਰਤੇ ਗਏ ਵਿਆਕਰਨਿਕ ਵਰਗ ਨਾਮ, ਪੜਨਾਮ, ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ, ਵਿਸਮਿਕ, ਇਹਨਾਂ ਦੇ ਸੂਚਕ ਸ਼ਬਦ ਨੂੰ ਜਾਂ ਸ਼ਬਦ ਸਮੂਹ ਨੂੰ ਆਪਾਂ ਕੀ ਕਹਿੰਦੇ ਹਾਂ? ਵਾਕੰਸ਼ ਕਿਹਾ ਜਾਂਦਾ। ਉਦਾਹਰਨ ਦੇ ਵਜੋਂ ਜਿਵੇਂ ਰਾਮ ਹੱਸਿਆ, ਠੀਕ ਹੈ, ਇਹਦੇ ਵਿੱਚ ਕਰਤਾ ਤੇ ਕਿਰਿਆ ਦੋਨੋਂ ਚੀਜ਼ਾਂ ਆ ਗਈਆਂ। ਹੁਣ ਰਾਮ ਜ਼ੋਰ ਦੀ ਹੱਸਿਆ, ਰਾਮ ਕਰਤਾ ਹੋ ਗਿਆ, ਨਾਮ ਹੋ ਗਿਆ, ਕਿਰਿਆ ਵਿਸ਼ੇਸ਼ਣ, ਠੀਕ ਆ, ਹੋ ਗਿਆ। ਰਾਮ ਚੁਟਕਲਾ ਸੁਣ ਕੇ ਜ਼ੋਰ ਨਾਲ ਹੱਸਿਆ। ਮਤਲਬ ਕਿ ਜਿਹੜਾ ਵਾਕੰਸ਼ ਆ, ਵਾਕੰਸ਼ ਦੇ ਵਿੱਚ ਵਾਕੰਸ਼ ਇੱਕ ਸ਼ਬਦੀ ਵੀ ਹੋ ਸਕਦਾ, ਦੋ ਸ਼ਬਦੀ ਵੀ, ਤਿੰਨ ਸ਼ਬਦੀ, ਬਹੁ ਸ਼ਬਦੀ ਵੀ ਹੋ ਸਕਦਾ, ਠੀਕ ਹੈ। ਹੁਣ ਇਹਦੇ ਵਿੱਚ ਦੇਖੋ ਕਿੰਨੇ ਸ਼ਬਦ ਨੇ, 1 2 3 4 5 6 7।
ਤਾਂ ਵਾਕਾਂਸ਼ ਕੀ ਆ? ਸੱਤ ਸ਼ਬਦੀ ਹੋ ਗਿਆ ਇਹਦੇ ਵਿੱਚ, ਠੀਕ ਹੈ। ਉੱਪਰ ਸੀ ਜਿਹੜਾ ਦੋ ਸ਼ਬਦੀ, ਜਿਵੇਂ ਮਰਜ਼ੀ, ਵੈਸੇ ਇਹ 'ਚ ਤਾਂ ਉਦਾਹਰਨਾਂ ਦੇਣੀਆਂ ਨੇ ਆਪਾਂ ਨੇ। ਅੱਗੇ ਹੈਗਾ ਰਾਮ ਸਕੂਲ ਗਿਆ, ਰਾਮ ਤੇਜ਼ ਤੇਜ਼ ਤੁਰ ਕੇ ਸਕੂਲ ਗਿਆ। ਬੱਚੇ ਆਏ, ਸਾਰੇ ਬੱਚੇ ਆਏ। ਬਸ ਆਪਾਂ ਨੇ ਸਿਰਫ ਇੰਨਾ ਕੁ ਦੇਣਾ ਇਹਦੇ ਵਿੱਚ ਕਿ ਵਾਕਾਂਸ਼ ਦੇ ਵਿੱਚ ਜਿਹੜਾ ਨਾਮ, ਕਰਤਾ ਤੇ ਇਕੱਲੀ ਕਿਰਿਆ ਨਹੀਂ ਹੁੰਦੀ। ਕਰਤਾ ਤੋਂ ਬਾਅਦ ਆਪਾਂ ਉਹਦੇ ਵਿੱਚ ਕਿਰਿਆ ਵਿਸ਼ੇਸ਼ਣ ਵੀ ਹੋ ਸਕਦਾ, ਕਿਰਿਆ ਵੀ ਹੋ ਸਕਦੀ ਹੈ ਉਹਦੇ ਵਿੱਚ, ਜਿਹੜਾ ਸੰਬੰਧਕ ਵੀ ਹੋ ਸਕਦਾ, ਯੋਜਕ ਵੀ ਹੋ ਸਕਦਾ, ਵਿਸਮਿਕ ਵੀ ਹੋ ਸਕਦਾ, ਠੀਕ ਹੈ। ਬੱਚੇ ਆਏ, ਸਾਰੇ ਬੱਚੇ ਆਏ, ਸਕੂਲ ਦੇ ਸਾਰੇ ਬੱਚੇ ਆਏ, ਸ਼ਹਿਰ ਦੇ ਵੱਡੇ ਸਕੂਲ ਦੇ ਸਾਰੇ ਬੱਚੇ ਆਏ। ਇਹਨਾਂ ਵਾਕਾਂ ਦੇ ਵਿੱਚ ਨਾਮ, ਕਿਰਿਆ, ਆਪਾਂ ਦੱਸ ਸਕਦੇ ਕਿਰਿਆ ਵਿਸ਼ੇਸ਼ਣ ਕਿਹੜੀ ਆ। ਹੁਣ ਰਾਮ, ਰਾਮ, ਇਹ ਸਾਰੇ ਕੀ ਹੋ ਗਏ, ਜਾਂ ਬੱਚੇ, ਇਹ ਸਾਰੇ ਕੀ ਹੋ ਗਏ ਆਪਣਾ ਜਿਹੜੇ ਕਿ ਨਾਮ ਹੋ ਗਿਆ, ਠੀਕ ਹੈ। ਹੱਸਿਆ, ਹੱਸਿਆ, ਇਹ ਹੋ ਗਈ ਕਿਰਿਆ, ਹੱਸਿਆ, ਗਿਆ, ਗਿਆ, ਠੀਕ ਹੈ। ਆਏ, ਆਏ, ਤੇ ਇਹਦੇ ਅੱਗੇ ਕਿਰਿਆ ਵਿਸ਼ੇਸ਼ਣ ਜ਼ੋਰ ਦੀ, ਠੀਕ ਹੈ, ਤੇਜ਼ ਤੇਜ਼, ਇਹ ਸਾਰੇ ਕੀ ਹੋ ਗਏ? ਕਿਰਿਆ ਵਿਸ਼ੇਸ਼ਣ ਹੋ ਗਏ। ਸੋ ਐਵੇਂ ਕੱਢ ਕੇ ਆਪਾਂ ਲਿਖ ਸਕਦੇ ਹਾਂ। ਅੱਗੇ ਹੈਗਾ, ਹਾਂਜੀ, ਵਾਕੰਸ਼ ਇੱਕ ਸ਼ਬਦੀ ਵੀ ਹੋ ਸਕਦਾ ਤੇ ਵਾਕੰਸ਼ ਬਹੁ ਸ਼ਬਦੀ ਵੀ ਹੋ ਸਕਦਾ। ਹੁਣ ਵਾਕੰਸ਼ ਦਾ ਵਰਗੀਕਰਨ ਜੇ ਕਰੀਏ ਆਪਾਂ, ਦੋ ਤਰੀਕੇ ਨਾਲ ਹੋ ਜੂਗਾ, ਇੱਕ ਨਾਂਵ ਵਾਕੰਸ਼ ਹੋ ਗਿਆ, ਦੂਜਾ ਕਿਰਿਆ ਵਾਕੰਸ਼ ਹੋ ਗਿਆ। ਵਾਕ ਦੇ ਵਿੱਚ ਨਾਂਵ ਵਾਕੰਸ਼ ਨਾਮ ਦਾ ਜਿਹੜਾ ਕਾਰਜ ਨਿਭਾਉਣ ਵਾਲੇ ਸ਼ਬਦ ਨੂੰ ਆਪਾਂ ਕਿਹੜਾ ਕਹਿੰਦੇ ਹਾਂ? ਨਾਂਵ ਵਾਕੰਸ਼ ਕਿਹਾ ਜਾਂਦਾ। ਜਿਵੇਂ ਉਦਾਹਰਨ ਵਜੋਂ ਬੱਚੇ ਹੱਸੇ, ਬੱਚੇ ਪੜ੍ਹ ਰਹੇ ਸਨ, ਸੱਤਵੀਂ ਜਮਾਤ ਪੜ੍ਹ ਰਹੀ ਹੈ, ਕੁੜੀ ਖੇਡਦੀ ਹੈ। ਹਾਂਜੀ, ਹੁਣ ਇਹਦੇ ਵਿੱਚ ਨਾਂਵ ਵਾਕੰਸ਼ ਕਿਹੜਾ? ਬੱਚੇ, ਠੀਕ ਹੈ, ਬੱਚੇ, ਸੱਤਵੀਂ ਜਮਾਤ, ਕੁੜੀ। ਬਾਕੀ ਹੱਸੇ, ਪੜ੍ਹ ਰਹੇ ਹਨ, ਪੜ੍ਹ ਰਹੀ ਹੈ, ਖੇਡਦੀ ਹੈ, ਇਹ ਸਾਰੇ ਕੀ ਹੋ ਗਏ? ਕਿਰਿਆ ਵਾਕੰਸ਼। ਓਕੇ, ਹਾਂਜੀ, ਅੱਗੇ ਕਿਰਿਆ ਵਾਕੰਸ਼। ਵਾਕ ਦੇ ਵਿੱਚ ਕਿਰਿਆ ਰੂਪ ਨੂੰ, ਵਾਕ ਦੇ ਵਿੱਚ ਕਿਰਿਆ ਰੂਪ ਨੂੰ ਪ੍ਰਗਟ ਕਰਨ ਵਾਲੇ ਸ਼ਬਦ ਜਾਂ ਸ਼ਬਦ ਸਮੂਹ ਨੂੰ ਆਪਾਂ ਕੀ ਕਹਿੰਦੇ ਹਾਂ? ਕਿਰਿਆ ਵਾਕੰਸ਼ ਕਿਹਾ। ਵਾਕ ਦੇ ਵਿੱਚ ਕਿਰਿਆ ਰੂਪ ਨੂੰ ਪ੍ਰਗਟ ਕਰਨ ਵਾਲਾ ਸ਼ਬਦ ਜਾਂ ਸ਼ਬਦ ਸਮੂਹ ਕੀ ਹੁੰਦਾ? ਕਿਰਿਆ ਵਾਕੰਸ਼ ਹੁੰਦਾ। ਉਦਾਹਰਨ ਜਿਵੇਂ ਰਾਮ ਪੜ੍ਹ ਰਿਹਾ ਹੈ, ਕੁੜੀ ਰੋਈ, ਕੁੜੀਆਂ ਗੀਤ ਗਾ ਰਹੀਆਂ ਹਨ, ਅਧਿਆਪਕ ਪੜ੍ਹਾ ਰਹੇ ਹਨ। ਤਾਂ ਇਹਦੇ ਵਿੱਚ ਪੜ੍ਹ ਰਿਹਾ ਹੈ, ਰੋਈ, ਗਾ ਰਹੀਆਂ ਹਨ, ਪੜ੍ਹ ਰਹੇ ਹਨ, ਇਹ ਸਾਰੇ ਕੀ ਹੋ ਗਏ? ਕਿਰਿਆ ਵਾਕੰਸ਼ ਹੋ ਗਏ। ਰਾਮ, ਕੁੜੀ, ਕੁੜੀਆਂ, ਅਧਿਆਪਕ, ਇਹ ਹੋ ਗਿਆ ਨਾਂਵ ਵਾਕੰਸ਼, ਠੀਕ ਹੈ। ਫਿਰ ਅੱਗੇ ਤੁਸੀਂ ਲਿਖ ਵੀ ਸਕਦੇ ਹੋ ਵੀ ਉਪਰੋਕਤ ਵਾਕਾਂ ਦੇ ਵਿੱਚ ਇਹ ਇਹ ਕਿਰਿਆ ਵਾਕੰਸ਼ ਆ ਤੇ ਇਹ ਇਹ ਨਾਂਵ ਵਾਕੰਸ਼ ਆ। ਓਕੇ, ਅੱਗੇ ਸਿੱਟਾ ਕੱਢ ਕੇ ਤੁਸੀਂ ਲਿਖ ਸਕਦੇ ਹੋ ਵੀ ਵਾਕੰਸ਼ ਸ਼ਬਦਾਂ ਦਾ ਉਹ ਸਮੂਹ ਹੁੰਦਾ ਜੋ ਵਾਕ ਦੇ ਵਿੱਚ ਕਿਸੇ ਸ਼ਬਦ ਦਾ ਕੰਮ ਕਰਦਾ। ਵਾਕੰਸ਼ ਸ਼ਬਦਾਂ ਦਾ ਉਹ ਸਮੂਹ ਹੁੰਦਾ ਜੋ ਵਾਕ ਦੇ ਵਿੱਚ ਕਿਸੇ ਸ਼ਬਦ ਦਾ ਕੰਮ ਕਰਦਾ ਹੈ। Thanks.